ਫਗਵਾੜਾ ਦੇ ਮਹੱਲਾ ਪਲਾਹੀ ਗੇਟ ਵਿੱਚ ਬਿਜਲੀ ਟਰਾਂਸਫਾਰਮਰ ਠੀਕ ਨਾ ਹੋਣ ਕਾਰਨ ਮਹੱਲਾ ਵਾਸੀਆਂ ਨੇ ਹੁਸ਼ਿਆਰਪੁਰ ਰੋਡ ਬਿਜਲੀ ਘਰ ਦੇ ਬਾਹਰ ਲਗਾਇਆ ਧਰਨਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ!
ਮਾਮਲਾ ਕੀ, ਅੱਜ ਬਿਜਲੀ ਘਰ ਹੁਸ਼ਿਆਰਪੁਰ ਰੋਡ ਤੇ ਆਏ ਆ?
ਪਿਛਲੇ 1 ਸਾਲ ਤੋਂ ਮਹੱਲਾ ਪਲਾਹੀ ਗੇਟ ਵਿਖੇ ਇੱਕ ਟਰਾਂਸਫਰ ਜੋ ਕਿ ਇੱਕ ਟਰੱਕ ਲੱਗ ਕੇ ਖਰਾਬ ਹੋ ਗਿਆ ਸੀ, ਉਹ ਪਿਛਲੇ 1 ਸਾਲ ਤੋਂ ਇਹਨਾਂ ਵਿਭਾਗ ਵੱਲੋਂ ਲਾਇਆ ਨਹੀਂ ਗਿਆ, ਜਿਸ ਕਰਕੇ ਸਾਡੇ ਪਲਾਹੀ ਗੇਟ ਦੀ ਬਿਜਲੀ ਦਿਨ ਰਾਤ ਖਰਾਬ ਰਹਿੰਦੀ ਆ। ਅਸੀਂ ਪਿਛਲੇ 4 ਦਿਨ ਤੋਂ, ਹਫ਼ਤੇ ਤੋਂ ਸਾਡੇ ਗੌਰਵ ਜੀ ਨਾਲ ਰਾਬਤਾ ਕਾਇਮ ਕੀਤਾ ਤੇ ਅਸੀਂ ਟਰਾਂਸਫਰ ਨਵਾਂ ਰਖਾਇਆ ਜਾਵੇ। ਉਹਦੇ ਤਹਿਤ ਅੱਜ ਅਸੀਂ ਅੱਕ ਹਾਰ ਕੇ ਅੱਜ ਅਸੀਂ ਫਿਰ ਅਸੀਂ ਆਏ ਹਾਂ। ਇਹਨਾਂ ਨੇ ਆਪਣੀ ਗੱਡੀ ਕਿਰਾਏ ਦੇ ਕੇ, ਆਪਣੇ ਵੱਲੋਂ ਆਪਣਾ ਪੈਸਾ ਖਰਚ ਕੇ ਗੱਡੀ ਜਲੰਧਰ ਭੇਜੀ ਵੀ ਇਹ ਟਰਾਂਸਫਰ ਬਦਲ ਕੇ ਨਵਾਂ ਲਾਇਆ ਜਾਵੇ ਪਤਾ, ਬਟ ਉਹਨਾਂ ਨੇ ਕੋਈ ਸੁਣਵਾਈ ਕੀਤੀ। ਇਹਨਾਂ ਦਾ ਜਿਹੜਾ ਟਰਾਂਸਫਰ ਫਿਰ ਵਾਪਸ ਵਾਪਸ ਇੱਥੇ ਜਲੰਧਰ ਫਗਵਾੜੇ ਆ ਗਿਆ। ਅਸੀਂ ਫਿਰ ਇਸੇ ਮਜਬੂਰੀ ਹੈ ਕਿ ਧਰਨਾ ਲਾਉਣ ਦੇ ਆ ਕੇ, ਪਰ ਧਰਨਾ ਲਾਉਣ ਤੋਂ
ਅੱਜ ਜਿਹੜਾ ਤੁਸੀਂ ਧਰਨਾ ਲਾਉਣ ਦੇ ਬਜਾਏ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਆ?
ਹਾਂਜੀ, ਧਰਨਾ ਲਗਾਉਣ ਤੋਂ ਪਹਿਲਾਂ ਅਸੀਂ ਇੱਕ ਸਾਡੇ ਐਕਸੀਅਨ ਸਾਹਿਬ ਦੇ ਨਾਲ ਬਹੁਤ ਹੀ ਵਧੀਆ ਉਹਨਾਂ ਨੇ ਸਾਡਾ ਗੱਲਬਾਤ ਕੀਤੀ, ਸੁਣੀ। ਉਹਨਾਂ ਦਾ ਫੋਨ ਆਇਆ ਵੀ ਤੁਸੀਂ ਮੈਨੂੰ ਮਿਲ ਕੇ ਜਾਓ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅੱਜ ਸ਼ਾਮ ਤੱਕ ਅਸੀਂ ਤੁਹਾਡਾ ਜੇ ਮਸਲਾ ਹੱਲ ਕਰਕੇ ਟਰਾਂਸਫਰ ਨਵਾਂ ਰੱਖਿਆ ਜਾਏ, ਤੇ ਤਾਂ ਕਿ ਅਸੀਂ ਉਹ ਸ਼ਾਮ ਤੱਕ ਅਸੀਂ ਟਾਈਮ ਦੇ ਦਿੱਤਾ।
ਇਹ ਕਿਸ ਰੋਡ ਦੇ ਉੱਪਰ ਤਾਂ ਆਪਣਾ?
ਆਪਣਾ ਹੁਸ਼ਿਆਰਪੁਰ ਰੋਡ ਦੇ ਉੱਪਰ ਹੀ।
ਨਹੀਂ, ਆਪਣਾ ਦੂਜਾ
ਪਲਾਹੀ ਗੇਟ ਰੋਡ ਪਾਰਕ ਦੇ ਕੋਲ।
ਨੀਅਰ
ਅੰਬੇਡਕਰ ਪਾਰਕ।
ਅੱਜ ਹੁਸ਼ਿਆਰਪੁਰ ਰੋਡ ਬਿਜਲੀ ਘਰ ਆਏ ਆ, ਕੀ ਮਾਮਲਾ ਕੀ ਸਾਰਾ ਇਹ?
ਮਾਮਲਾ ਜੀ ਬਿਜਲੀ ਨੂੰ ਲੈ ਕੇ ਆ ਜੀ। ਪਿਛਲੇ ਕੁਝ ਸਮੇਂ ਤੋਂ ਪਲਾਹੀ ਗੇਟ 'ਚ ਬਹੁਤ ਜ਼ਿਆਦਾ ਬਿਜਲੀ ਦੇ ਕੱਟ ਲੱਗ ਰਹੇ ਸੀ। ਸਾਡੇ ਮਹੱਲੇ 'ਚ ਟਰਾਂਸਫਾਰਮਰ ਸੀਗਾ ਅੰਬੇਡਕਰ ਪਾਰਕ ਕੋ, ਜਿਹੜਾ ਟਰੱਕ ਲੱਗਣ ਕਰਕੇ ਗਿਰ ਗਿਆ ਸੀ। ਤੇ ਉਹਦੇ ਰਿਗਾਰਡਿੰਗ ਸਾਡੇ ਮਹੱਲੇ ਦੇ ਕੁਝ ਭਾਈ ਹੋਣੀ ਹੋਏ, ਵੱਡੇ ਭਾਈ ਹੋਣੀ, ਇਹ ਸਾਰੇ ਰਲ ਕੇ ਇੱਥੇ ਆਏ ਵੀ ਸੀ। ਇਹਨਾਂ ਨੇ ਮੰਗ ਪੱਤਰ ਵੀ ਦਿੱਤਾ ਸੀ ਕਿ ਇੱਥੇ ਜਾਂ ਤਾਂ ਨਵਾਂ ਰੱਖਿਆ ਜਾਵੇ ਜਾਂ ਉਹਨੂੰ ਰਿਪੇਅਰ ਕਰਕੇ ਰੱਖਿਆ ਜਾਵੇ। ਇਹ ਕਹਿੰਦੇ ਕਿ ਜਲੰਧਰ ਭੇਜਣਾ ਤੇ ਸਾਡੇ ਕੋਲ ਵਹੀਕਲ ਹੈ ਨਹੀਂ। ਭਾਈ ਹੁਣਾਂ ਨੇ ਆਪਣਾ ਪ੍ਰਾਈਵੇਟ ਵਹੀਕਲ ਦੇ ਕੇ ਸਾਰਾ ਖਰਚਾ ਕਰਕੇ ਕਿ ਤੁਸੀਂ ਆਪਣਾ ਜਾ ਕੇ ਦਿਓ, ਪਰ ਇਹਨਾਂ ਨੇ ਗਲਤ ਉੱਥੇ ਭੇਜਤਾ। ਸਾਰੇ ਡਾਕੂਮੈਂਟ ਜਿਹੜੇ ਨਾਲ ਦੇ ਕੇ ਭੇਜੇ, ਪਰ ਉਹ ਉੱਥੇ ਦੇ ਜਿਹੜੇ ਵੀ ਆ ਅਧਿਕਾਰੀ ਕਹਿੰਦੇ ਕਿ ਇਹ ਉਹ ਟਰਾਂਸਫਾਰਮਰ ਹੈ ਹੀ ਨਹੀਂ ਤੇ ਨਾ ਇਹਦੀ ਕੋਈ FIR copy ਨਾਲ ਲਾਈ ਐਕਸੀਡੈਂਟ ਦੀ। ਤੇ ਜਿਸ ਰਿਗਾਰਡਿੰਗ ਅਸੀਂ ਫੇਰ ਦੁਬਾਰਾ ਇੱਥੇ ਆਏ ਤੇ ਦੁਬਾਰਾ ਐਕਸੀਅਨ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅੱਜ ਸ਼ਾਮ ਤੱਕ ਜਿਹੜਾ ਇਹ ਤੁਹਾਡਾ ਮਸਲਾ ਹੱਲ ਹੋ ਜਾਊਗਾ ਤੇ ਅੱਗੇ ਤੋਂ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਧਰਨਾ ਲਾਉਣ ਦਾ?
ਤੇ ਅੱਜ ਤੱਕ ਤਾਂ ਅਸੀਂ ਸ਼ਾਮ ਦਾ ਵੇਟ ਕਰਦੇ ਹਾਂ ਜੀ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ ਸਾਨੂੰ ਤੇ ਅੱਜ ਦਾ ਉਹਨਾਂ ਨੇ ਦਿੱਤਾ ਟਾਈਮ, ਤੇ ਜਿੱਦਾਂ ਵੀ ਹੋਇਆ ਫਿਰ ਅਸੀਂ ਉਹ ਤੋਂ ਅਗਲੀ ਕਾਰਵਾਈ ਕਰਾਂਗੇ।